ਸਤਿ ਸ੍ਰੀ ਅਕਾਲ ਜੀ। ਅੱਜ ਦੀ ਵੀਡੀਓ ਦਾ ਮੁੱਖ ਵਿਸ਼ਾ ਹੈਗਾ ਜੀ ਐਲੂਮੀਨੀਅਮ ਦੇ ਟਰਾਂਸਫਾਰਮਰ ਵਾਲਾ ਇਨਵਰਟਰ ਅਤੇ ਤਾਂਬੇ ਦੇ ਟਰਾਂਸਫਾਰਮਰ ਵਾਲਾ ਇਨਵਰਟਰ। ਜਿਵੇਂ ਅਕਸਰ ਹੀ ਅੱਜ ਵੀ ਬਹੁਤ ਘਰਾਂ ਦੇ ਵਿੱਚ ਆਹ ਵਾਲੇ ਮਾਡਲ ਲੱਗੇ ਹੋਏ ਆ, ਇਹਨੂੰ ਲੋਕ ਬਹੁਤ ਤਕੜਾ ਇਨਵਰਟਰ ਮੰਨਦੇ ਆ ਵੀ ਇਹ ਸਾਡੇ ਲੱਗਾ ਬਹੁਤ ਤਕੜਾ ਵਾ। ਉਸ ਤੋਂ ਬਾਅਦ ਅੱਜ ਕੱਲ੍ਹ ਜਿਵੇਂ ਇਹ ਚੱਲਦੇ ਆ ਜੀ, ਇਹ ਹੈਗੇ ਆ ਐਲੂਮੀਨੀਅਮ ਵਾਲੇ। ਅੱਜ ਦੀ ਵੀਡੀਓ ਦਾ ਆਪਾਂ ਮੁੱਖ ਵਿਸ਼ਾ ਇਹ ਰੱਖਣਾ ਵੀ ਐਲੂਮੀਨੀਅਮ ਤੇ ਤਾਂਬੇ ਦਾ ਕਿੰਨਾ ਕੁ ਫਰਕ ਆ, ਕੀ ਇਹ ਲੋਡ ਵੱਧ ਚੱਕਦਾ ਜਾਂ ਇਹਦਾ ਜਿਹੜਾ ਬਿਜਲੀ ਘੱਟ ਖਾਂਦਾ, ਕਿਉਂਕਿ ਕਾਫੀ ਚੀਜ਼ਾਂ ਆਪਣੇ ਦਿਮਾਗ ਦੇ ਵਿੱਚ ਹੀ ਰਹਿੰਦੀਆਂ। ਕੋਸ਼ਿਸ਼ ਕਰਾਂਗੇ ਆਪਾਂ ਇੱਥੇ ਕਲੀਅਰ ਕਰਨ ਦੀ। ਵੀਡੀਓ ਵੇਖ ਕੇ ਸ਼ੇਅਰ ਵੀ ਲਾਜ਼ਮੀ ਕਰਿਓ, ਕਿਉਂਕਿ ਇਹਨਾਂ ਚੀਜ਼ਾਂ 'ਤੇ ਕਾਫੀ ਮਿਹਨਤ ਲੱਗ ਜਾਂਦੀ ਹੈ। ਕਮੈਂਟ ਵੀ ਕਰ ਦਿਆ ਕਰੋ, ਹੈ ਨਾ, ਕੋਈ ਵੀ ਚੰਗੇ ਮਾੜੇ ਜਿਹੋ ਜਿਹੀ ਵੀ ਤੁਹਾਨੂੰ ਵੀਡੀਓ ਲੱਗਦੀ ਆ। ਇੱਕ ਇਹ ਆਪਾਂ ਮੀਟਰ ਲਗਾਇਆ ਹੋਇਆ ਜੀ, ਉਸ ਤੋਂ ਬਾਅਦ ਇਹ ਲੱਗਾ ਹੋਇਆ, ਇਹ ਹੈਗਾ ਜੀ AC input, ਜਿੱਥੇ ਆਪਣੀ ਮੇਨ ਸਪਲਾਈ ਆਉਂਦੀ ਉਹਦੇ 'ਤੇ। ਇਹ ਹੈਗਾ DC metre, ਯਾਨੀ ਕਿ ਇਹ battery 'ਤੇ ਲੱਗਾ। ਇਹ ਹੁਣੀ ਮੈਂ ਮੰਗਵਾਇਆ, ਇਹਦੀ ਵੀਡੀਓ ਵੀ ਪਾਈ ਆ। ਇਹ ਬਹੁਤ ਆਪਾਂ ਨੂੰ ਇਸ ਦੀ ਜ਼ਰੂਰਤ ਸੀਗੀ ਤਾਂ ਪਾਇਆ। ਜੇ YouTube 'ਤੇ ਵੀਡੀਓ ਵੇਖ ਰਹੇ ਹੋ, ਮੈਂ ਇਹਨਾਂ ਦੇ ਲਿੰਕ ਤੁਹਾਨੂੰ ਦੇ ਦੂੰਗਾ ਸਾਰਿਆਂ ਦੇ, ਜੇਕਰ ਤੁਸੀਂ ਮੰਗਵਾਉਣਾ ਤਾਂ ਮੰਗਵਾ ਸਕਦੇ ਆ, ਹੈ ਨਾ। ਅਤੇ ਆਹ ਵਾਲਾ ਹੈਗਾ ਜੀ ਆਪਣਾ ਜਿਹੜਾ ਇਹਦੀ ਆਊਟਪੁੱਟ 'ਤੇ ਲੱਗਾ, ਇਹ ਵੀ ਆਪਾਂ ਨੂੰ ਵਾਟ, ਵੋਲਟੇਜ, ਅੰਪੇਅਰ ਦੱਸੂਗਾ। ਇਹ ਲੋਡ ਜਦੋਂ ਆਪਾਂ ਪਾਇਆ ਉਦੋਂ ਦੱਸੂਗਾ। ਦੇਖੋ, ਜੇ ਆਪਾਂ ਮੂੰਹ ਜ਼ਬਾਨੀ ਗੱਲ ਕਰਾਂਗੇ ਵੀ ਇਹ ਚੰਗਾ, ਤਾਂਬੇ ਵਾਲਾ ਚੰਗਾ ਜਾਂ ਐਲੂਮੀਨੀਅਮ ਦਾ ਚੰਗਾ, ਉਹ ਗੱਲ ਨਹੀਂ ਬਣਦੀ, ਕਿਉਂਕਿ ਬੰਦਾ ਕੁਛ ਵੀ ਬੋਲ ਸਕਦਾ। ਲੇਕਿਨ ਜਦੋਂ ਮੀਟਰ ਲੱਗੇ ਹੋਣਗੇ ਫਿਰ ਬੰਦਾ ਸਿਰਫ ਬੋਲ ਕੇ ਦੱਸੂਗਾ, ਜਿਹੜੀ ਉਹਦੀ ਰੀਡਿੰਗ ਆ ਉਹ ਮੀਟਰ ਦੱਸਣਗੇ। ਅੱਛਾ, ਸਭ ਤੋਂ ਪਹਿਲਾਂ ਮੈਂ ਗੱਲ ਕਰਾਂ ਇਹ ਵਾਲਾ ਜਿਹੜਾ ਇਨਵਰਟਰ ਆ, ਇਹ 7 ਨੰਬਰ ਕੋਰ ਦੇ ਵਿੱਚ ਵੱਜਿਆ ਹੋਇਆ ਅਤੇ ਜਿਹੜਾ ਇਹਦਾ ਅੰਦਰ ਕੋਇਲ ਆ, ਪ੍ਰਾਇਮਰੀ ਅਤੇ ਸੈਕੰਡਰੀ, ਉਹ ਦੋਨੋਂ ਹੈਗੇ ਆ ਜੀ ਇਹ ਤਾਂਬੇ ਦੇ ਬਣੇ ਹੋਏ। ਅਤੇ ਨਾਲ ਦੀ ਨਾਲ ਇੱਕ ਚੀਜ਼ ਹੋਰ ਦੱਸ ਦੇਵਾਂ ਕਿ ਇਹ ਵਾਲਾ ਜਿਹੜਾ ਇਨਵਰਟਰ ਇਹ ਆ ਜੀ ਸਕੇਅਰ ਵੇਵ, ਯਾਨੀ ਜਦੋਂ ਬਿਜਲੀ ਚਲੀ ਜਾਂਦੀ ਉਸ ਤੋਂ ਬਾਅਦ ਪੱਖਿਆਂ ਦੀ ਆਵਾਜ਼ ਨਹੀਂ ਘੂੰ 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 ਦੀ ਆਉਂਦੀ, ਜ਼ਿਆਦਾ ਪੱਖੇ ਆਵਾਜ਼ ਦੇਣ ਲੱਗ ਪੈਂਦੇ, ਖਾਸ ਕਰਕੇ ਕੂਲਰ ਜਾਂ ਆਪਣੇ ਛੁਰੀਆਂ ਵਾਲੇ ਪੱਖੇ ਜਾਂ ਕੂਲਰ ਫਰੇ ਪੱਖੇ। ਜਦੋਂ ਆਪਾਂ ਤੁਸੀਂ ਖਿਆਲ ਕੀਤਾ ਹੋਊਗਾ, ਜਦੋਂ ਆਪਾਂ ਫੁੱਲ 'ਤੇ ਕਰ ਦਿੰਦੇ ਹਾਂ ਕੂਲਰ ਵਾਲਾ ਪੱਖਾ, ਉਦੋਂ ਜ਼ਿਆਦਾ ਆਵਾਜ਼ ਦਿੰਦਾ ਹੁੰਦਾ, ਜਦੋਂ ਆਪਾਂ ਘੱਟ ਸਪੀਡ 'ਤੇ ਕਰਾਂਗੇ ਉਦੋਂ ਘੱਟ ਦਿੰਦਾ, ਪਰ ਆਵਾਜ਼ ਬਹੁਤ ਵੱਖਰੀ ਹੁੰਦੀ ਆ ਉਦੋਂ। ਇਸ ਕਾਰਨ ਹੁੰਦਾ ਜੀ। ਇਹ ਵਾਲਾ ਇਨਵਰਟਰ ਹੈਗਾ ਸਕੇਅਰ ਵੇਵ, ਜਿਹਦੇ ਵਿੱਚ ਦੋ ਹੀਟ ਸਿੰਕਾਂ ਲੱਗੀਆਂ। ਇਹ ਪਹਿਲਾਂ ਆਉਂਦੇ ਹੁੰਦੇ ਸੀ, ਅੱਜ ਕੱਲ੍ਹ ਜ਼ਿਆਦਾਤਰ, ਵੈਸੇ ਅੱਜ ਕੱਲ੍ਹ ਵੀ ਇਹ ਆ ਰਹੇ ਪਰ ਬਹੁਤ ਘੱਟ। ਉਸ ਤੋਂ ਬਾਅਦ ਆ ਜੀ ਇਹ ਵਾਲਾ, ਇਹ ਐਲੂਮੀਨੀਅਮ ਦੀ ਤਾਰ ਦੇ ਨਾਲ ਇਹਦਾ ਟਰਾਂਸਫਾਰਮਰ ਵੱਜਿਆ ਹੋਇਆ ਆ, ਤੁਸੀਂ ਵੇਖ ਸਕਦੇ ਹੋ। ਐਲੂਮੀਨੀਅਮ ਦੀ ਨਿਸ਼ਾਨੀ ਆਪਾਂ ਨੂੰ ਪਤਾ ਕਿ ਚਿੱਟਾ ਵਿੱਚੋਂ ਨਿਕਲਦਾ ਹੁੰਦਾ ਜੀ। ਉੱਪਰ ਜਿਹੜੀ ਕੋਟਿੰਗ ਆ ਉਹ ਤਾਂਬੇ ਦੀ ਹੋਊਗੀ, ਲੇਕਿਨ ਜਦੋਂ ਛਿੱਲਾਂਗੇ ਉਹ ਐਲੂਮੀਨੀਅਮ ਦਾ ਨਿਕਲਦਾ। ਇਹਦੀ ਜਿਹੜੀ ਪ੍ਰਾਇਮਰੀ ਤੇ ਸੈਕੰਡਰੀ ਆ ਦੋਨੋਂ ਐਲੂਮੀਨੀਅਮ ਦੇ ਵਿੱਚ ਵੱਜੀਆਂ ਹੋਈਆਂ ਜੀ।
ਤੇ ਇਹ ਵਾਲੀ ਜਿਹੜੀ ਟੈਕਨੋਲੋਜੀ ਆ, ਇਹ ਹੈਗੀ ਆ ਜੀ ਸਾਈਨ ਵੇਵ। ਇਹ ਬਿਲਕੁਲ ਸੇਮ ਉਹੋ ਜਿਹੀ ਬਿਜਲੀ ਦਿੰਦਾ ਜਿਹੜੀ ਆਪਾਂ ਨੂੰ ਗ੍ਰਿਡ ਤੋਂ ਆਉਂਦੀ ਹੁੰਦੀ ਹੈ। ਇਹਦੇ ਵਿੱਚ ਤਿੰਨ ਹੀਟ ਸਿੰਕਾਂ ਲੱਗੀਆਂ ਹੋਈਆਂ ਜੀ। ਇਹ ਵਾਲਾ ਇਹਦਾ ਕਾਰਡ ਆ, ਆਹ ਵਾਲਾ ਇਹਦਾ ਕਾਰਡ ਆ ਜਿਹੜਾ ਇਹ solar ਦੇ ਲਈ ਆ ਜੀ, ਯਾਨੀ ਕਿ RMPPT charge controller ਹੈਗਾ ਇਹ। ਇਹ ਆਪਾਂ ਨਹੀਂ ਵਰਤਣਾ, ਆਪਾਂ ਸਿਰਫ ਗੱਲ ਕਰਦੇ ਨਾਰਮਲ ਦੀ। ਕੋਈ ਵੀ ਜਿਹੜਾ solar ਇਨਵਰਟਰ ਹੋਊਗਾ, ਉਹਦੇ ਵਿੱਚ ਇਹ ਦੋ ਕਾਰਡ ਹੋਣਗੇ। ਇਹ ਵਾਲਾ ਹੋਊਗਾ ਮਦਰਬੋਰਡ, ਜਿਹਨੇ battery ਨੂੰ ਚਾਰਜ ਕਰਨਾ ਪਲੱਸ ਬਿਜਲੀ ਬਣਾ ਕੇ ਆਪਾਂ ਨੂੰ ਦੇਣੀ ਆ, ਤੇ ਨਾਲ ਇਹਦੇ ਫਿਰ ਆਹ ਵਾਲਾ ਜਦੋਂ solar ਵਾਲਾ ਕਾਰਡ ਲਗਾ ਦਿੱਤਾ ਜਾਂਦਾ, ਫਿਰ ਇਹ solar ਵਾਲਾ ਇਨਵਰਟਰ ਬਣ ਜਾਂਦਾ। ਇੰਨਾ ਹੀ ਫਰਕ ਹੁੰਦਾ। ਇਹੀ ਕਾਰਡ ਜੇਕਰ ਆਪਾਂ ਇਹਦੇ ਵਿੱਚ ਲਗਾ ਦੇਵਾਂਗੇ, ਇਹਦੀ ਪ੍ਰੋਗਰਾਮਿੰਗ ਥੋੜ੍ਹੀ ਚੇਂਜ ਹੋ ਜਾਊਗੀ ਤੇ ਇਹ solar ਵਾਲਾ ਬਣ ਜਾਊਗਾ। ਪਰ ਆਪਾਂ ਨਹੀਂ ਬਣਾ ਸਕਦੇ, ਇਹ ਟੈਕਨੀਸ਼ੀਅਨ ਹੀ ਬਣਾ ਸਕਦੇ ਆ। ਬਸ ਗੱਲ ਇਹ ਆ ਵੀ ਇਹਦੇ ਵਿੱਚ ਕਾਰਡ ਦਾ ਹੀ ਫਰਕ ਹੁੰਦਾ, ਹੋਰ ਕੁਝ ਨਹੀਂ। ਜਿਹੜਾ ਐਲੂਮੀਨੀਅਮ ਵਾਲਾ ਇਨਵਰਟਰ ਆ, ਇਹਦੇ ਤੇ ਆਪਾਂ ਲੋਡ ਪਾ ਕੇ ਦੇਖਦੇ ਹਾਂ। ਸਭ ਤੋਂ ਪਹਿਲਾਂ ਆਪਾਂ ਇਹਦੀ ਚਾਰਜਿੰਗ ਦੇਖਦੇ ਹਾਂ ਜੀ। ਆਹ ਦੇਖੋ ਜੀ, 12 ਵੋਲਟ, ਇਹ DC metre ਆ, ਯਾਨੀ ਕਿ battery ਤੇ ਲੱਗਾ ਹੋਇਆ। ਤੇ ਇਹ ਲੱਗਦਾ ਇਸ ਤਰ੍ਹਾਂ ਹੁੰਦਾ ਜਿਵੇਂ ਆਹ ਵਾਲੀ ਤਾਰ ਆ ਨਾ, ਇਹ ਇੱਕ ਤਾਰ ਹਮੇਸ਼ਾ ਇਹਦੀ ਲੱਗੂਗੀ ਨੈਗੇਟਿਵ ਤੇ ਜਾਂ ਠੰਡੇ ਵਾਲੇ ਪਾਸੇ, ਤੇ ਦੂਜੀ ਤਾਰ ਆਪਾਂ ਲਾਵਾਂਗੇ ਇਨਵਰਟਰ ਦੇ ਠੰਡੇ ਦੇ ਨਾਲ। ਇਹ ਸੀਰੀਜ਼ ਵਿੱਚ ਲੱਗਣਾ ਹੁੰਦਾ ਕਿਉਂਕਿ ਐਂਪੀਅਰ ਮੀਟਰ ਇਹਦੇ ਵਿੱਚ ਸ਼ੰਟ ਰੈਜ਼ਿਸਟੈਂਸ ਹੁੰਦੀ ਆ। ਇੱਕ ਤਾਰ ਤੁਸੀਂ ਆਹ ਵਾਲੀ ਵੇਖ ਰਹੇ ਹੋ ਜੀ, ਇਹ ਮੈਂ ਸਿੱਧੀ ਲਗਾ ਦਿੱਤੀ ਇਸ ਦੀ ਚੁੰਡੀ battery ਤੇ, ਇਹ ਵੋਲਟੇਜ ਦੱਸਣ ਦੇ ਲਈ ਆ। ਯਾਨੀ ਇਸ ਸਮੇਂ ਜਿਹੜੀ battery ਦੀ ਵੋਲਟੇਜ ਆਈ 12.66, 0.73 ਅੰਪੇਅਰ ਜਾਂ 0.6 ਲੈ ਰਿਹਾ ਇਹ, ਯਾਨੀ ਕਿ ਪੌਣਾ ਕੁ ਅੰਪੇਅਰ ਇਹ battery ਤੋਂ ਲੈ ਰਿਹਾ। ਜੇ ਆਪਾਂ ਗੱਲ ਕਰੀਏ 9.2 ਵਾਟ ਇਸ ਸਮੇਂ ਇਹ ਖਾ ਰਿਹਾ ਬਿਨਾਂ ਮਤਲਬ ਕਿ ਲੋਡ ਤੋਂ, ਕਿਉਂਕਿ ਇਹਨੇ ਖੁਦ ਬਿਜਲੀ ਬਣਾਉਣੀ ਆ। ਜਦੋਂ ਅਕਸਰ ਇਹਦੇ ਵਿੱਚ ਪੂਰਾ ਸਰਕਟ ਚੱਲੂਗਾ, ਕੁਛ ਨਾ ਕੁਛ ਤਾਂ ਉਹਨੇ ਬਿਜਲੀ ਖਾਣੀ ਆ। ਜਿੰਨੀ ਉਹ ਬਿਜਲੀ ਖਾ ਰਿਹਾ ਉਹ ਇਹੀ ਆ ਜੀ। ਇਨਵਰਟਰ ਅੱਗੋਂ ਆਉਣਾ, ਮੈਂ ਤੁਹਾਨੂੰ ਵਿਖਾ ਦੇਣਾ ਚਾਹੁੰਦਾ। ਇਨਵਰਟਰ ਤੁਸੀਂ ਵੇਖ ਸਕਦੇ ਹੋ ਜੀ ਆਉਣਾ, ਠੀਕ ਆ। ਤੇ ਜਿਹੜੀ ਇਹਦੀ ਆਊਟਪੁੱਟ ਆ ਉਹ ਵੀ ਮੈਂ ਤੁਹਾਨੂੰ ਵਿਖਾਉਣਾ। 222 ਵੋਲਟੇਜ ਆਊਟਪੁੱਟ ਆ ਤੇ ਬਿਲਕੁਲ ਇਹ 'ਤੇ ਕੋਈ ਲੋਡ ਨਹੀਂ ਚੱਲਦਾ। ਹੁਣ ਆਪਾਂ ਇੱਥੋਂ ਪਾਵਾਂਗੇ ਜੀ ਲੋਡ 1 2 3 4, ਚਾਰ ਬੱਲਬ ਮੈਂ ਚਲਾਏ ਆ 2-200 ਵਾਟ ਦੇ ਨਾਲ। ਹਜੇ ਮਤਲਬ ਕਿ ਇੱਥੇ ਦੇਖਦੇ ਆ ਕਿੰਨਾ ਲੋਡ ਇਹਨੇ ਸ਼ੋਅ ਕੀਤਾ, ਇੱਥੇ ਪਤਾ ਲੱਗ ਜੂਗਾ ਆਪਾਂ ਨੂੰ। 11.4 battery ਦੇ ਵੋਲਟੇਜ ਆ ਤੇ 203 ਵੋਲਟ ਇਹਦੇ ਆਊਟਪੁੱਟ ਆ, 50 ਦੀ ਫਰੀਕੁਐਂਸੀ ਆ ਗਈ, 50 ਹਰਟਜ਼ ਦੀ, 97% ਲੋਡ ਆ, ਯਾਨੀ ਕਿ ਤਕਰੀਬਨ ਤਕਰੀਬਨ ਪੂਰਾ ਲੋਡ ਆਪਾਂ ਇੱਥੇ ਪਾ ਚੁੱਕੇ ਆ।
ਇੱਕ ਮੈਂ 100 ਦਾ ਬਲਬ ਹੋਰ ਜਗਾ ਕੇ ਵੇਹਨਾ, ਪਰ ਨਾਲ ਹੀ ਇਹਨੇ ਕਹਿੰਦਾ ਵੀ ਬਾਈ ਮੇਰੇ ਵੱਸੋਂ ਕੰਮ ਬਾਹਰ ਆ, ਬੰਦ ਕਰ ਦਿਓ। ਲਓ ਬੰਦ ਕਰ ਦਿੱਤਾ। ਯਾਨੀ ਚਾਰ ਬਲਬ ਚੱਲ ਰਹੇ ਆ 2-200 ਵਾਟ ਦੇ। ਇਸ ਹਿਸਾਬ ਨਾਲ ਤੁਹਾਨੂੰ ਲੱਗੂਗਾ ਵੀ 800 ਵਾਟ ਬਿਜਲੀ ਆਪਾਂ ਬਾਲ ਰਹੇ ਆ। ਅਸਲ ਦੇ ਵਿੱਚ 800 ਵਾਟ ਨਹੀਂ, ਜਿਹੜਾ ਮੀਟਰ ਇੱਥੇ ਦੱਸਦਾ ਨਾ, ਉਹ ਕਹਿ ਰਿਹਾ ਵੀ ਜਿਹੜੇ ਇਹਦੇ ਵਾਟ ਆ ਉਹ ਸਿਰਫ 500 ਤੇ 80 ਵਾਟ ਆ, ਯਾਨੀ ਸਿਰਫ 580 ਵਾਟ ਦਾ ਲੋਡ ਚੱਕ ਰਿਹਾ ਜੀ 1000 VA ਦਾ ਇਨਵਰਟਰ। ਇਹ 1000 VA ਦਾ ਇਨਵਰਟਰ ਆ ਜਿਹੜਾ ਕਿ 500 ਤੇ 80 ਵਾਟ ਲੋਡ ਲੈ ਰਿਹਾ। ਵੋਲਟੇਜ ਇਹਨੇ ਡ੍ਰੌਪ ਕਰਤੇ ਜੀ, ਤਕਰੀਬਨ 35 ਵੋਲਟੇਜ ਦੇ ਆਸ-ਪਾਸ ਨੇ ਵੋਲਟੇਜ ਡਾਊਨ ਕਰ ਗਿਆ। ਮੈਂ ਤੁਹਾਨੂੰ ਇਹ ਵੀ ਵਿਖਾ ਦਿੰਦਾ, ਜਿਵੇਂ ਮੈਂ ਦੇਖੋ ਬੱਲਬ ਘਟਾਊਂਗਾ ਵੋਲਟੇਜ ਵਧੀ ਜਾਂਦੇ ਆ ਜੀ। ਇੱਕ ਬੱਲਬ ਜਗਦਾ 220 ਵੋਲਟ ਆ, ਸਾਰਾ ਕੁਝ ਬੰਦ ਕਰਤਾ 222 ਆ ਜੀ। ਠੀਕ ਹੈ ਜੀ। ਹੁਣ ਚੀਜ਼ ਜਿਹੜੀ ਮੈਂ ਤੁਹਾਨੂੰ ਦਿਖਾਉਣੀ ਚਾਹੁੰਦਾ, ਦੇਖੋ ਇੱਥੇ ਇਹ ਲੈ ਰਿਹਾ 575 ਵਾਟ ਜਿਹੜੀ ਕਿ ਆਪਾਂ ਨੂੰ ਸਪਲਾਈ ਬਣਾ ਕੇ ਦੇ ਰਿਹਾ। ਫਿਰ ਹੈਗਾ ਇਹ 1000 VA ਦਾ ਇਨਵਰਟਰ ਆ, ਤੇ 1000 VA ਫਿਰ ਕਿੱਥੇ ਨਿਕਲੂਗਾ? ਉਹ ਅਕਸਰ ਹੀ ਮੈਂ ਪਹਿਲਾਂ ਵੀ ਤੁਹਾਨੂੰ ਵੀਡੀਓ 'ਚ ਦਿਖਾਉਂਦਾ ਰਹਿੰਦਾ, ਉਹ ਨਿਕਲਦਾ ਜੀ ਇੱਥੇ। ਆਹ ਤੁਸੀਂ ਵੇਖ ਸਕਦੇ ਹੋ ਜੀ 840 ਵਾਟ, ਤੇ ਉਸ ਤੋਂ ਬਾਅਦ ਇਹਦਾ ਪਾਵਰ ਫੈਕਟਰ ਲੱਗ ਗਿਆ ਤੇ 1000 VA ਹੋ ਗਿਆ। VA ampere, ਯਾਨੀ ਕਿ ਆਹ ਜਿਹੜੇ ਵੋਲਟੇਜ ਤੇ ਆਹ ਅੰਪੇਅਰ ਆ, ਇਹਨਾਂ ਨੂੰ ਜਦੋਂ ਆਪਾਂ ਮਲਟੀਪਲਾਈ ਕਰਾਂਗੇ ਉਦੋਂ ਵਾਟ ਬਣ ਜਾਂਦੇ ਹੁੰਦੇ ਆ। ਇਹ 800 ਤੇ 38 ਵਾਟ ਇਹ ਲੈ ਰਿਹਾ ਜੀ, battery ਤੋਂ 838 ਵਾਟ ਦੇ ਰਿਹਾ, ਆਪਾਂ ਨੂੰ ਦੇ ਰਿਹਾ ਜੀ 500 ਤੇ 70 ਵਾਟ। ਹੁਣ ਜਿਹੜਾ 300 ਵਾਟ ਆ ਉਹ ਕਿੱਧਰ ਗਿਆ? ਇਹ ਇੱਕ ਸੋਚਣ ਵਾਲੀ ਗੱਲ ਆ ਵੀ 300 ਵਾਟ ਕਿੱਧਰ ਜਾ ਰਿਹਾ। 300 ਵਾਟ ਇੱਥੇ ਹੀ ਖਾਧਾ ਜਾ ਰਿਹਾ ਜੀ। ਇਹੀ ਇਹਦੀਆਂ ਕਮੀਆਂ ਹੁੰਦੀਆਂ ਟਰਾਂਸਫਾਰਮਰ ਵਾਲੇ ਇਨਵਰਟਰ ਦੀਆਂ। ਇਹਦੀ ਜਗ੍ਹਾ ਦੇ ਉੱਪਰ ਜੇਕਰ ਟਰਾਂਸਫਾਰਮਰ ਲੈਸ ਇਨਵਰਟਰ ਹੋਊਗਾ ਉਹਦੇ ਵਿੱਚ ਇਹ ਕਮੀ ਘੱਟ ਹੋਊਗੀ। ਪਰ ਜਿੰਨੇ ਵੀ ਟਰਾਂਸਫਾਰਮਰ ਲੈਸ ਉਹ ਚਾਈਨੀਜ਼ ਹੁੰਦੇ, ਉਹ ਆਪਣੇ ਜ਼ਿਆਦਾ ਕਾਮਯਾਬ ਅੱਜ ਤੱਕ ਨਹੀਂ ਹੋਏ। ਕਾਫੀ ਕੰਪਨੀਆਂ ਨੇ ਕੱਢੇ ਸੀ, ਲੇਕਿਨ ਕੁਝ ਸਮੇਂ ਬਾਅਦ ਉਹ ਫੇਲ ਹੋ ਗਏ ਆ, ਯਾਨੀ ਕਿ ਉਹ ਚੱਲੇ ਨਹੀਂ। ਪਰ ਇਹ ਵਾਲਾ ਜਿਹੜਾ ਟਰਾਂਸਫਾਰਮਰ ਵਾਲਾ ਇਨਵਰਟਰ ਆ, ਇਹਦੇ ਵਿੱਚ ਇਹੀ ਕਮੀਆਂ ਹੁੰਦੀਆਂ। ਜਿਹੜਾ 300 ਵਾਟ ਆ, 837 ਵਾਟ, ਠੀਕ ਆ ਜੀ, ਇੱਥੋਂ ਲੈ ਰਿਹਾ ਇਹ, ਤੇ ਆਪਾਂ ਨੂੰ ਮਿਲ ਕਿੰਨੇ ਰਹੇ ਆ ਬਾਹਰ? 565 ਵਾਟ। ਇਹ ਐਲੂਮੀਨੀਅਮ ਦੇ ਟਰਾਂਸਫਾਰਮਰ ਦੀ ਗੱਲ ਆ। ਉਸ ਤੋਂ ਬਾਅਦ ਆਪਾਂ ਕਾਪਰ ਵੀ ਚੈੱਕ ਕਰਾਂਗੇ। ਇਸ ਤੋਂ ਬਾਅਦ ਹੁਣ ਆਪਾਂ ਕੀ ਕਰਦੇ ਆ ਕਿ ਜਿਹੜੀ ਇਹਦੀ ਮੇਨ ਸਪਲਾਈ ਉਹ ਚਾਲੂ ਕਰ ਦਿੰਦੇ ਆ। ਇੱਕ ਚੀਜ਼ ਮੈਂ ਤੁਹਾਨੂੰ ਹੋਰ ਦਿਖਾਉਣਾ, ਤੇ ਜਿਹੜੇ ਬੱਲਬ ਆਪਾਂ ਸਾਰੇ ਬੰਦ ਕਰ ਦਿੰਦੇ ਆ। ਹੁਣ ਇੱਥੇ ਆਪਾਂ ਲੋਡ ਕੋਈ ਨਹੀਂ ਰਹਿਣ ਦੇਣਾ। ਲਓ ਜੀ, ਆਹ ਹੁਣ ਮੇਨ ਤੇ ਚੱਲ ਪਿਆ, ਹੁਣ ਇਹ ਕਰੂਗਾ ਚਾਰਜ। ਦੇਖੋ 270 ਵਾਟ, ਮੈਂ ਕਹੂੰਗਾ 270 ਵਾਟ ਦੇ ਆਸ-ਪਾਸ ਇਹ ਬਿਜਲੀ ਲੈ ਰਿਹਾ ਮੇਨ ਸਪਲਾਈ ਤੋਂ। 232 ਵੋਲਟ ਆ ਜੀ। ਹੁਣ ਹੋ ਕੀ ਰਿਹਾ, ਜਿਹੜੇ ਇੱਥੇ ਤੁਸੀਂ ਵੇਖ ਸਕਦੇ ਹੋ 175 ਵਾਟ battery ਦੇ ਵਿੱਚ ਜਾ ਰਹੇ ਆ। ਪਹਿਲਾਂ ਆਪਾਂ 800 ਵਾਟ ਤੋਂ ਲੈ ਰਹੇ ਸੀਗੇ, ਹੁਣ ਆਪਾਂ ਇਹਨੂੰ ਦੇ ਰਹੇ ਆ ਜੀ 170 ਵਾਟ, ਪਿੱਛੋਂ ਆ ਰਹੇ ਆ 270 ਵਾਟ। ਯਾਨੀ ਕਿ ਜਦੋਂ ਆਪਾਂ battery ਚਾਰਜ ਕਰਦੇ ਆ, battery ਚਾਰਜ ਕਰਦੇ ਸਮੇਂ ਵੀ ਇਹਦੀ ਜਿਹੜਾ 100 ਵਾਟ ਦਾ ਲਾਸ ਆ, ਤੇ ਜਦੋਂ ਇਹ ਬਿਜਲੀ ਬਣਾ ਕੇ ਆਪਾਂ ਨੂੰ ਦਿੰਦਾ ਉਦੋਂ ਆਪਣਾ ਸਿੱਧਾ ਸਿੱਧਾ 300 ਵਾਟ ਦਾ ਲਾਸ ਆ। ਇਹਦੇ ਵਿੱਚ ਮੈਂ ਤੁਹਾਨੂੰ ਇੱਕ ਚੀਜ਼ ਹੋਰ ਦੱਸਣੀ ਚਾਹੁੰਦਾ, ਜਿਵੇਂ ਹੁਣ ਆਪਾਂ ਇਹਦੇ ਤੇ ਪਾਇਆ ਸੀ ਪੂਰਾ ਲੋਡ, ਜਦੋਂ ਪੂਰਾ ਲੋਡ ਜਿੰਨਾ ਇਹਦੇ ਤੇ ਆਪਾਂ ਲੋਡ ਵੱਧ ਪਾਵਾਂਗੇ ਓਨਾ ਇਹਨੂੰ ਆਪਾਂ ਨੂੰ ਲਾਸ ਜ਼ਿਆਦਾ ਮਿਲਣਗੇ। ਹੁਣ ਮੈਂ ਇੱਥੇ ਇੱਕ 200 ਵਾਟ ਦਾ ਬਲਬ ਚਲਾਉਣ ਲੱਗਾ ਜੀ, ਮੰਨ ਕੇ ਚੱਲੋ ਇਹ ਤੁਹਾਡੇ ਦੋ ਛੱਤ ਵਾਲੇ ਪੱਖੇ ਚੱਲਦੇ ਆ। ਇੱਥੇ ਵਾਟ ਕਿੰਨੇ ਆ ਗਏ ਤੁਸੀਂ ਦੇਖ ਸਕਦੇ ਹੋ, 162 ਵਾਟ, ਠੀਕ ਆ ਜੀ। ਤੇ ਜੇ ਮੈਂ ਇੱਥੇ ਦਿਖਾਵਾਂ ਤੁਹਾਨੂੰ, ਇੱਥੇ ਆ ਜੀ 188 ਵਾਟ, ਯਾਨੀ ਕਿ ਸਿਰਫ 20 ਵਾਟ ਦਾ ਲਾਸ ਆਪਾਂ ਨੂੰ ਹੋ ਰਿਹਾ ਜਦੋਂ ਆਪਾਂ ਇਹਦੇ ਤੇ ਲੋਡ ਨਾਰਮਲ ਪਾਉਣੇ ਆ। ਜਿਵੇਂ ਜਿਵੇਂ ਆਪਾਂ ਲੋਡ ਤੇ ਵੱਧ ਪਾਈ ਜਾਵਾਂਗੇ ਉਵੇਂ ਉਵੇਂ battery ਵੀ ਜਲਦੀ ਡਾਊਨ ਹੋਊਗੀ ਤੇ ਨਾਲ ਦੀ ਨਾਲ ਹੀ ਜਿਹੜੇ ਆਪਣੇ ਲਾਸ ਆ ਉਹ ਵੀ ਵੱਧਦੇ ਆ। ਇਸੇ ਕਰਕੇ ਜਿਹੜੀ battery ਜ਼ਿਆਦਾ ਲੋਡ ਤੇ ਆਪਣੀ ਛੇਤੀ ਡਾਊਨ ਹੋ ਜਾਂਦੀ ਆ। ਇਸ ਤੋਂ ਬਾਅਦ ਚਲੋ ਮੈਂ ਦੋ ਬਲਬ ਚਲਾ ਕੇ ਦੇਖ ਲੈਂਦਾ। ਇੰਨਾ ਕੁ ਲੋਡ ਆਪਣੇ ਚਲੋ ਘਰ ਦਾ ਹੁੰਦਾ ਹੀ ਆ ਜੀ, 400 ਵਾਟ ਦਾ ਆਪਣਾ ਨਾਰਮਲ ਜਿਹਾ ਚੱਲਦਾ ਰਹਿੰਦਾ। ਵੈਸੇ 400 ਵਾਟ ਹੈ ਨਹੀਂਗਾ, ਇਹ ਹੈਗਾ ਜੀ ਦੇਖੋ 349 ਵਾਟ, 350 ਵਾਟ, ਤੇ ਇੱਥੇ ਆ ਗਿਆ ਜੀ 428 ਵਾਟ। ਯਾਨੀ ਇਹ ਚੀਜ਼ ਨੂੰ ਤੁਸੀਂ ਸਮਝ ਚੁੱਕੇ ਹੋ ਕਿ ਜਿਵੇਂ ਜਿਵੇਂ ਆਪਾਂ ਲੋਡ ਵਧੀ ਜਾਂਦਾ ਉਵੇਂ ਉਵੇਂ ਲਾਸ ਵਧੀ ਜਾਂਦੇ ਆ ਜੀ। ਆਹ ਦੇਖੋ ਜੀ, ਇੱਥੇ ਹੋ ਗਏ 650 ਵਾਟ ਤੇ ਆਪਾਂ ਨੂੰ ਮਿਲ ਰਿਹਾ ਜੀ ਇੱਥੇ 500 ਵਾਟ, 490 ਵਾਟ। ਤੇ ਜਦੋਂ ਆਪਾਂ ਫਿਰ ਚੌਥਾ ਬਲਬ ਜਗਾ ਦਿੰਦੇ ਆ ਉਹ ਤਾਂ ਫਿਰ ਜਮਾਂ ਹੀ ਸਿਰਾ ਹੋ ਜਾਂਦਾ। 570 ਵਾਟ ਆਪਾਂ ਨੂੰ ਇੱਥੇ ਮਿਲਦੇ ਆ ਤੇ ਇੱਥੋਂ ਕਹਿੰਦਾ ਬਾਈ ਜੀ ਮੈਂ ਤਾਂ 800 ਤੇ 25 ਵਾਟ ਖਾਊਂਗਾ ਤਾਂ ਤੁਹਾਨੂੰ ਇੰਨੇ ਦੇਊਂਗਾ। ਯਾਨੀ ਕੋਸ਼ਿਸ਼ ਕੀਤੀ ਜਾਵੇ ਜੇਕਰ ਤੁਹਾਡਾ ਇਹ ਇਨਵਰਟਰ ਆ, ਲੋਡ ਉਹਦੇ ਤੇ ਜਾਇਜ਼ ਜਿਹਾ ਪਾਓ ਤਾਂ ਕਰਕੇ ਤੁਹਾਡੀ ਜਿਹੜੀ ਵੇਸਟੇਜ ਆ ਉਹ ਘੱਟ ਰਵੇ। ਨਾਲ ਦੀ ਨਾਲ ਹੀ ਜੇਕਰ ਐਮਰਜੈਂਸੀ ਇਹਦਾ ਲੋਡ ਪਾਓ ਉਹ ਤਾਂ ਨਹੀਂ ਕੋਈ ਗੱਲ ਗੀ, ਅਕਸਰ ਲੋਡ ਪਾਉਣ ਨੂੰ ਰੱਖਿਆ, ਪਰ ਨਾਰਮਲ ਐਵੇਂ ਨਜਾਇਜ਼ ਜਿਹਾ ਲੋਡ ਨਾ ਚਲਾਈ ਚੱਲੋ, ਉਹਦੇ ਨਾਲ ਤੁਹਾਨੂੰ ਬੈਨੀਫਿਟ ਜ਼ਿਆਦਾ ਨਹੀਂ ਮਿਲਣਾ। ਉਸ ਤੋਂ ਬਾਅਦ ਇਹ ਸੀ ਜੀ ਆਪਣਾ ਐਲੂਮੀਨੀਅਮ ਵਾਲਾ, ਜਿਹਦੇ ਵਿੱਚ ਕਿ ਆਪਾਂ ਨੂੰ ਇਹ ਰੀਡਿੰਗਾਂ ਮਿਲ ਗਈਆਂ। 300 ਵਾਟ ਦਾ ਲਾਸ ਇਹ ਹੈਗਾ ਜੇ ਫੁੱਲ ਲੋਡ ਤੇ ਚਲਾਵਾਂਗੇ ਉਦੋਂ, 100 ਵਾਟ ਦਾ ਲਾਸ ਹੈਗਾ ਜਦੋਂ ਆਪਾਂ ਇਹਨੂੰ ਚਾਰਜ ਕਰਦੇ ਹਾਂ। ਆਜੋ ਹੁਣ ਆਪਾਂ ਚੱਲਦੇ ਹਾਂ ਤਾਂਬੇ ਵਾਲੇ ਤੇ। ਤੇ ਮੈਂ ਕੀ ਕਰਦਾ ਕਿ ਇਹਦਾ ਪਲੱਗ ਇੱਥੋਂ ਲਾਹ ਦਿੰਦਾ ਜੀ, ਠੀਕ ਆ ਜੀ। ਜਿਹੜਾ ਇਹਦਾ ਲੋਡ ਵਾਲਾ ਪਲੱਗ ਸੀ ਉਹ ਵੀ ਆਪਾਂ ਪਿੱਛੋਂ ਲਾਹ ਦਿੰਦੇ ਹਾਂ, ਉਹ ਆਪਾਂ ਇਹਦੇ ਪਿੱਛੇ ਲਗਾ ਦਿੰਦੇ ਹਾਂ, ਠੀਕ ਹੈ ਜੀ। ਲਓ ਜੀ, ਤੇ ਬਾਕੀ ਇਹਦੀ ਜਿਹੜੀ ਮੇਨ ਸਪਲਾਈ ਆ, ਮੇਨ ਪਲੱਗ ਆ, ਉਹ ਆਪਾਂ ਇੱਥੇ ਇਹਦੇ 'ਚ ਲਾ ਦਿੰਦੇ ਆ। ਖਲਾਰਾ ਆ ਮੇਰਾ ਇੱਥੇ ਤਾਂ ਪੈ ਗਿਆ ਕਿਉਂਕਿ ਮੈਂ ਦੋਨੋਂ ਇਨਵਰਟਰ ਇੱਕੇ battery ਦੇ ਨਾਲ ਹੀ ਜੋੜੇ ਹੋਏ ਆ ਜੀ। ਸਭ ਤੋਂ ਪਹਿਲਾਂ ਮੇਰੇ ਖਿਆਲ ਨਾਲ ਆਪਾਂ ਚਾਰਜ ਚੈੱਕ ਕਰਦੇ ਹਾਂ, ਚਾਰਜਿੰਗ ਤੇ ਕੀ ਸਥਿਤੀ ਆਉਂਦੀ ਆ।
ਇਹ ਵਾਲਾ ਜਿਹੜਾ ਮੀਟਰ ਆ ਨਾ, ਕਿਉਂਕਿ ਡੀਸੀ ਸਪਲਾਈ ਇੱਕ ਤਰਫ ਨੂੰ ਚੱਲਦੀ ਹੁੰਦੀ ਹੈ ਹਨਾ, ਤੇ ਇਹਦੇ ਲਈ ਫਿਰ ਆਪਾਂ ਨੂੰ ਆਹ ਸਵਿਚ ਲਗਾਉਣੀ ਪਈ ਹੈ ਜੀ। ਇਹਦੇ ਵਿੱਚ ਸ਼ੰਟ ਰੈਜ਼ਿਸਟੈਂਸ ਹੁੰਦੀ ਆ, ਤਾਂ ਕਰਕੇ ਉਹ ਸਿਰਫ ਉਹਦੀ ਡਾਇਰੈਕਸ਼ਨ ਬਦਲਣ ਦੇ ਲਈ ਮੈਂ ਸਵਿਚ ਲਗਾਈ ਹੋਈ ਆ। ਇੱਥੇ ਤੁਸੀਂ ਵੇਖ ਸਕਦੇ ਹੋ ਜੀ, 180 ਵਾਟ ਬਿਜਲੀ ਖਾ ਰਿਹਾ ਇਹ ਮਾਈਕਰੋਟੈਕ ਦਾ ਇਨਵਰਟਰ ਆ। ਆਹ ਦੇਖੋ, battery ਚਾਰਜ ਹੋ ਰਹੀ ਆ। 180 ਵਾਟ ਬਿਜਲੀ ਖਾ ਰਿਹਾ ਤੇ battery ਦੇ ਵਿੱਚ ਇਹ ਜਾ ਰਹੇ ਆ ਜੀ, ਆਹ ਤੁਸੀਂ ਵੇਖ ਸਕਦੇ ਹੋ ਜੀ, 92 ਵਾਟ, ਯਾਨੀ ਉਹੋ ਹੀ ਤਕਰੀਬਨ 100 ਵਾਟ ਦੇ ਆਸ-ਪਾਸ ਹੋ ਗਿਆ। ਇੰਨਾ ਕੁ ਫਰਕ, 100 ਵਾਟ ਦਾ ਫਰਕ ਪੈਣਾ ਹੀ ਪੈਣਾ, ਚਾਹੇ ਐਲੂਮੀਨੀਅਮ ਦਾ ਟਰਾਂਸਫਾਰਮਰ ਆ ਚਾਹੇ ਤਾਂਬੇ ਦਾ। ਆਹ ਵਾਲੇ ਆ ਜੀ ਅੰਪੇਅਰ, ਜਿੰਨੇ ਅੰਪੇਅਰ ਦੇ ਨਾਲ ਇਹ battery ਚਾਰਜ ਕਰਦਾ ਪਿਆ। ਇਹ ਹੋ ਗਿਆ ਜੀ, ਯਾਨੀ ਕਿ 100 ਵਾਟ ਦਾ ਚਾਰਜ ਸਮੇਂ ਸੇਮ ਓਨਾ ਹੀ ਫਰਕ ਪੈ ਗਿਆ। ਇਸ ਤੋਂ ਬਾਅਦ ਮੇਨ ਆਪਾਂ ਇਹਦੀ ਬੰਦ ਕਰ ਦਿੱਤੀ। ਹੁਣ ਇਹ ਆ ਗਿਆ ਜੀ battery ਮੋਡ ਤੇ, ਤੇ ਮੈਂ ਇੱਥੋਂ ਸਵਿਚ ਇਹਦੀ ਡਾਇਰੈਕਸ਼ਨ ਚੇਂਜ ਕਰ ਦਿੰਦਾ ਕਰੰਟ ਦੀ, ਤੇ ਇਹਨੂੰ ਇਨਵਰਟਰ ਨੂੰ ਆਪਾਂ ਔਨ ਕਰ ਦਿੰਦੇ ਆ। ਜਿਵੇਂ ਹੁਣ ਸਭ ਤੋਂ ਪਹਿਲਾਂ ਆਪਾਂ ਦੇਖਿਆ ਸੀ, ਜਿਹੜਾ ਇਹ ਵਾਲਾ ਐਲੂਮੀਨੀਅਮ ਵਾਲਾ ਇਨਵਰਟਰ ਸੀ, ਇਹ ਤਕਰੀਬਨ ਪੌਣਾ ਕੁ ਅੰਪੇਅਰ ਲੈ ਰਿਹਾ ਸੀ ਡੀਸੀ ਦਾ, ਤੇ ਇਹ ਵਾਲਾ ਲੈ ਰਿਹਾ ਜੀ ਆਪਣਾ, ਤੇ ਜਿਹੜਾ ਤਾਂਬੇ ਵਾਲਾ ਟਰਾਂਸਫਾਰਮਰ ਇਨਵਰਟਰ ਸੀਗਾ ਜੀ, ਇਹ ਲੈ ਰਿਹਾ 1.5 ਅੰਪੇਅਰ, 1.5 ਤੋਂ 1.75 ਹੋ ਜਾਂਦੇ ਕਿਤੇ ਕਿਤੇ। ਚਲੋ ਆਪਾਂ 1.5 ਅੰਪੇਅਰ ਮੰਨ ਕੇ ਚੱਲਦੇ ਹਾਂ, ਯਾਨੀ ਕਿ ਇਹ 20 ਵਾਟ ਬਿਜਲੀ ਖਾ ਰਿਹਾ ਬਿਨਾਂ ਕਿਸੇ ਵੀ ਲੋਡ ਤੋਂ, ਖਾਲੀ ਆਪਦਾ ਆਪ ਚੱਲਦਾ ਖੁਦ ਹੀ। ਠੀਕ ਆ ਜੀ। ਕਾਰਨ ਕੀ ਆ? ਕਿਉਂਕਿ ਟੈਕਨੋਲੋਜੀ ਦਾ ਫਰਕ ਪੈ ਗਿਆ। ਆਹ ਵਾਲਾ ਜਿਹੜਾ ਇਨਵਰਟਰ ਹੈ, ਘੱਟੋ ਘੱਟ ਤੁਸੀਂ ਮੰਨ ਕੇ ਚੱਲੋ ਵੀ 2007-8 ਮਾਡਲ ਹੋਊਗਾ, ਤੇ ਜਿਹੜਾ ਆਹ ਵਾਲਾ ਇਨਵਰਟਰ ਆ, ਇਹ ਹੈਗਾ ਜੀ 2023 ਮਾਡਲ। ਇੰਨੇ ਸਾਲਾਂ ਦੇ ਵਿੱਚ ਇਹ ਚੀਜ਼ ਦੀ ਤਾਂ ਤਬਦੀਲੀ ਆਉਣੀ ਹੀ ਆ। ਹਾਂ, ਇਹ ਗੱਲ ਵੱਖਰੀ ਆ ਵੀ ਕੰਪਨੀਆਂ ਤਾਂਬਾ ਛੱਡ ਕੇ ਐਲੂਮੀਨੀਅਮ ਵੱਲ ਹੋ ਗਈਆਂ, ਕਿਉਂਕਿ ਕੰਪੀਟੀਸ਼ਨ ਆ, ਇਹ ਚੀਜ਼ ਦਾ ਫਰਕ ਪੈਣਾ ਹੀ ਆ ਜੀ। ਉਸ ਤੋਂ ਬਾਅਦ ਆ ਜਾਓ ਜੀ, ਆਪਾਂ ਗੱਲ ਕਰਦੇ ਹਾਂ ਇਹਦੀ ਆਊਟਪੁੱਟ ਦੀ। ਅੱਛਾ, ਇਹਦੀ ਆਊਟਪੁੱਟ ਹੈਗੀ ਆ ਜੀ, ਇੱਥੇ ਤੁਸੀਂ ਵੇਖ ਸਕਦੇ ਹੋ 249 ਵੋਲਟੇਜ। ਇਹਦੀ ਆਊਟਪੁੱਟ ਸਾਈਨ ਵੇਵ ਦੀ 220 ਸੀ, ਇਹਦੀ 249, ਇਹ 280 ਤੱਕ ਵੀ ਜਾਂਦੇ ਆ, ਕਿਉਂਕਿ ਸਕੇਅਰ ਵੇਵ ਆ। ਮੈਂ ਤੁਹਾਨੂੰ ਇਹਦੇ 'ਚ ਹੀ ਫਰੀਕੁਐਂਸੀ ਵੀ ਵਿਖਾਉਣੀ ਹੈ ਇਹਦੀ ਕਿ ਕਿਸ ਤਰ੍ਹਾਂ ਇਹ ਫਰਕ ਪੈਂਦਾ ਹੁੰਦਾ। ਅੱਛਾ, ਹੁਣ ਇਹ ਹੋ ਗਿਆ। ਹੁਣ ਆਪਾਂ ਕੀ ਕਰੀਏ ਕਿ ਇਹਦੇ ਤੇ ਪਾਈਏ ਲੋਡ। ਇਹ ਹੈਗਾ 800 VA ਦਾ ਇਨਵਰਟਰ। ਇਹਦੇ ਤੇ 1, 2, 3, 4 ਬਲਬ ਚਲਾਤੇ, ਚਾਰ ਹੀ ਆਪਾਂ ਉਹਦੇ ਤੇ ਚਲਾਏ ਸੀਗੇ। ਬਲਕਿ ਇੱਥੋਂ ਐਂ ਲੱਗਦਾ ਵੀ ਬਰਾਬਰ ਲੋਡ ਚੱਕ ਰਹੇ ਆ ਦੋਨੋਂ, ਹਨਾ। ਇੰਨਾ ਲੋਡ ਹੀ ਆਪਾਂ ਇਹ ਤੇ ਪਾਇਆ ਸੀ ਨਾ ਐਲੂਮੀਨੀਅਮ ਵਾਲੇ ਤੇ, ਤੇ ਇੰਨਾ ਹੀ ਤਾਂਬੇ ਤੇ ਪਾਤਾ, ਪਰ ਨਹੀਂ, ਦੇਖੋ ਇਹਨੇ ਬੱਤੀ ਜਗਾਤੀ ਜੀ ਓਵਰਲੋਡ ਵਾਲੀ। ਮਤਲਬ ਕਿ ਇਹਦੇ ਤੋਂ ਆਪਾਂ ਨੂੰ ਇੱਕ ਬਲਬ ਬੰਦ ਕਰਕੇ ਨਾ ਕੋਸ਼ਿਸ਼ ਕਰਦੇ ਆ ਆਹ ਜਗਾਉਣ ਦੀ, 100 ਵਾਟ ਦੇ ਨਾਲ ਜਗਾ ਕੇ ਦੇਖ ਲੈਂਦੇ ਆ।
ਹਾਂ, ਹੁਣ ਬੱਤੀ ਨਹੀਂ, ਫਿਰ ਜਗਦੀ ਆ, ਮਤਲਬ ਕਿ VA ਦਾ ਫਰਕ ਪਿਆ। ਇਹਦੇ ਤੇ ਆਪਣੇ ਜਗੇ ਸੀਗੇ 4 ਬਲਬ, ਇਹਦੇ ਤੇ ਜਗੇ ਆ ਜੀ 3 ਬਲਬ, ਠੀਕ ਆ ਜੀ, 2-200 ਵਾਟ ਦੇ। ਮਤਲਬ ਕਿ ਇੱਥੋਂ ਇਹ ਅੰਦਾਜ਼ਾ ਹੁੰਦਾ ਵੀ ਚਾਹੇ ਐਲੂਮੀਨੀਅਮ ਦਾ ਟਰਾਂਸਫਾਰਮਰ ਆ ਚਾਹੇ ਤਾਂਬੇ ਦਾ, ਲੋਡ ਬਿਲਕੁਲ ਓਨਾ ਹੀ ਚੱਕਦੇ ਆ। ਹੁਣ ਆਜੋ ਜੀ ਗੱਲ ਕਰਦੇ ਹਾਂ ਲਾਸ ਦੀ। ਇੱਥੇ ਇਸ ਸਮੇਂ ਇਹ 475 ਵਾਟ ਕੱਢ ਰਿਹਾ ਜੀ, ਤੇ ਜਿਹੜੇ battery ਤੋਂ ਲਾਸ ਹੋ ਰਿਹਾ ਉਹ ਦੇਖਦੇ ਹਾਂ ਆਪਾਂ ਕਿੰਨਾ ਉਹ ਆ ਜੀ। battery ਤੋਂ ਲੈ ਰਿਹਾ 603 ਵਾਟ। ਮੰਨ ਕੇ ਚੱਲੋ ਵੀ ਇਹ ਹੋ ਗਿਆ ਜੀ। ਯਾਨੀ ਜੇ ਆਪਾਂ ਗੱਲ ਕਰਦੇ ਹਾਂ ਇਨਵਰਟਰ ਦੇ ਇਸ ਸਥਿਤੀ ਦੇ ਵਿੱਚ ਇਹ ਸਿਰਫ 125 ਵਾਟ ਦਾ ਲਾਸ ਕਰਦਾ ਪਿਆ ਤਿੰਨਾਂ ਬਲਬਾਂ ਤੇ। ਤੇ ਹੁਣ ਆਪਾਂ ਇੱਕੋ ਚੀਜ਼ ਇੰਨਾ ਹੀ ਲੋਡ ਆਪਾਂ ਪਾਉਣੇ ਆ, ਇੱਕ ਵਾਰੀ ਇਹਦੇ ਤੇ ਤਿੰਨ ਬਲਬ ਜਗਾਉਣੇ ਆ, ਫਿਰ ਵੇਖਦੇ ਵੀ ਇਹ ਵੀ ਕੀ ਓਨਾ ਹੀ ਲਾਸ ਕਰਦਾ ਜਾਂ ਵੱਧ ਕਰਦਾ। ਲਓ ਜੀ, ਮੈਂ ਸੇਮ ਲੋਡ ਪਾ ਦਿੱਤਾ ਜੀ, ਓਨਾ ਹੀ ਉਹੀ ਤਿੰਨ ਬਲਬ ਜਗਾਏ ਆ। ਹੁਣ ਇਹ ਤੇ ਦੇਖਦੇ ਹਾਂ ਆਪਾਂ, ਇਹਨੇ ਕੱਢਿਆ ਜੀ 490 ਵਾਟ ਤੇ ਇਸ ਜਗ੍ਹਾ ਤੇ ਹੈਗੀ ਆ ਜੀ 652 ਵਾਟ। ਯਾਨੀ ਜੇ ਆਪਾਂ ਗੱਲ ਕਰਦੇ ਹਾਂ ਮੇਨ ਚੀਜ਼, ਤਾਂਬੇ ਵਾਲੇ ਨੇ ਵੀ ਓਨਾ ਹੀ ਬਿਜਲੀ ਦਾ ਲਾਸ ਕੀਤਾ ਤੇ ਐਲੂਮੀਨੀਅਮ ਨੇ ਵੀ ਓਨਾ ਹੀ ਲਾਸ ਕੀਤਾ। ਇਹਦੇ ਵਿੱਚ ਹੁਣ ਆਪਾਂ ਇਹ ਮੰਨ ਕੇ ਚੱਲ ਸਕਦੇ ਹਾਂ ਵੀ ਬਿਲਕੁਲ ਸੇਮ ਚੱਲਦੇ ਆ ਜੀ ਐਲੂਮੀਨੀਅਮ ਤੇ ਤਾਂਬਾ। ਹਾਂ, ਬਾਕੀ ਇੱਕ ਚੀਜ਼ ਹੋਰ ਆ, ਕਿਉਂਕਿ ਮੈਂ ਇਨਵਰਟਰ ਦਾ ਕਾਫੀ ਸਮਾਂ ਕੰਮ ਕੀਤਾ, ਤਕਰੀਬਨ 15 ਸਾਲ ਦੇ ਆਸ-ਪਾਸ ਇਹਦੀ ਰਿਪੇਅਰ ਕੀਤੀ ਆ। ਇੰਨੇ ਸਮੇਂ ਦੇ ਵਿੱਚ ਦੀ ਮੈਂ ਇਹ ਦੇਖਿਆ ਕਿ ਜਦੋਂ ਇਹਦੇ ਟਰਾਂਸਫਾਰਮਰ ਆਏ ਸੀ, ਸਭ ਤੋਂ ਪਹਿਲਾਂ ਸੂਕੈਮ ਨੇ ਇਹਦੇ ਕੱਢੇ ਸੀਗੇ ਐਲੂਮੀਨੀਅਮ ਦੇ ਟਰਾਂਸਫਾਰਮਰ, ਤੇ ਉਹ ਅੱਜ ਵੀ ਚੱਲਦੇ ਪਏ ਆ। ਤੇ ਕੁਛ ਕੁ ਇੱਕ ਵਾਰੀ ਲਿਊਮੀਨਸ ਨੇ ਕੱਢੇ ਸੀ ਤਾਂਬੇ ਵਾਲੇ, ਉਹ ਪਤਾ ਨਹੀਂ ਉਹਨਾਂ ਨੇ ਚਾਈਨਾ ਤੋਂ ਮੰਗਵਾਏ ਸੀ ਜਾਂ ਕਿੱਥੋਂ ਮੰਗਵਾਏ ਸੀ, ਤੇ ਉਹ ਬਹੁਤ ਸੜੇ ਸੀ। ਯਾਨੀ ਕਿ ਜਦੋਂ ਪ੍ਰੋਬਲਮ ਆਉਣੀ ਆ ਨਾ, ਮੈਨੂਫੈਕਚਰ ਫਾਲਟ ਆ, ਉਦੋਂ ਚਾਹੇ ਤੁਹਾਡਾ ਐਲੂਮੀਨੀਅਮ ਦਾ ਟਰਾਂਸਫਾਰਮਰ ਆ ਚਾਹੇ ਤਾਂਬੇ ਦਾ, ਉਹਨੇ ਖਰਾਬ ਹੋਣਾ ਹੀ ਹੋਣਾ। ਬਸ ਇਹਨਾਂ ਚੀਜ਼ਾਂ ਤੋਂ ਆਪਾਂ ਨੂੰ ਇਹ ਪਤਾ ਲੱਗ ਗਿਆ ਵੀ ਹਾਂ, ਇਹ ਆ ਵੀ ਇਹ ਟੈਕਨੋਲੋਜੀ ਪੁਰਾਣੀ ਆ, ਇਹ 'ਤੇ ਪੱਖੇ ਆਵਾਜ਼ ਦਿੰਦੇ ਆ, ਨਾਜ਼ੁਕ ਲੋਡ ਆਪਾਂ ਨਹੀਂ ਚਲਾ ਸਕਦੇ ਇਹਦੇ 'ਤੇ, ਸਿਰਫ ਮਤਲਬ ਕਿ ਹੈਵੀ ਲੋਡ ਧੱਕੇ ਜਿਹੇ ਵਾਲਾ ਕੰਮ ਚਲਾ ਸਕਦੇ ਆ। ਅੱਜ ਕੱਲ੍ਹ ਜਿਵੇਂ ਮੋਬਾਇਲ ਚਾਰਜਰ ਆ ਗਏ ਹੈ ਨਾ, ਜਾਂ CCTV ਕੈਮਰੇ ਆ ਗਏ, LED TV ਆ ਗਏ, ਇਹ ਬਹੁਤ ਨਾਜ਼ੁਕ ਆ, ਜਾਂ LED bulb ਆ ਗਏ। ਇਹਨਾਂ ਚੀਜ਼ਾਂ ਨੂੰ ਜਦੋਂ ਝਟਕਾ ਲੱਗਦਾ ਸਾਈਨ ਵੇਵ ਦਾ, ਸਕੇਅਰ ਵੇਵ ਦਾ, ਉਦੋਂ ਫਿਰ ਇਹ ਚੀਜ਼ ਪ੍ਰੋਬਲਮ ਕਰਦੀ ਆ। ਆਪਣੇ ਕੋਲ ਨਾ ਆਹ ਇੱਕ ਡਿਵਾਈਸ ਆ ਛੋਟਾ ਜਿਹਾ, ਇਹਨੂੰ DSO ਵੀ ਕਹਿ ਦਿੰਦੇ ਆ ਜਾਂ ਓਸੀਲੋਸਕੋਪ ਵੀ ਕਹਿ ਦਿੰਦੇ ਆ। ਇਹਦੇ ਵਿੱਚ ਜਿਹੜੀ ਬਿਜਲੀ ਦੀਆਂ ਤਰੰਗਾਂ ਹੁੰਦੀਆਂ ਉਹ ਆਪਾਂ ਦੇਖ ਸਕਦੇ ਹਾਂ। ਜਿਵੇਂ ਇੱਥੇ ਆਪਣੇ ਕੋਲੇ ਸਭ ਤੋਂ ਪਹਿਲਾਂ ਨਾ ਆਪਾਂ ਇਹਨੂੰ ਮੇਨ ਸਪਲਾਈ ਦਿੰਦੇ ਆ, ਕਿਉਂਕਿ ਫਿਰ ਵਧੀਆ ਪਤਾ ਲੱਗ ਜੂਗਾ।
ਆਹ ਦੇਖੋ ਜੀ, ਤੁਸੀਂ ਦੇਖਿਓ, ਆਹ ਦੇਖਿਓ ਜੀ, ਜਿਹੜੀ ਇਸ ਸਮੇਂ ਤੁਸੀਂ ਆਹ ਦੇਖ ਰਹੇ ਹੋ ਜੀ, ਆਹ ਲਕੀਰ ਜੀ, ਇਹ ਸਾਈਕਲ ਆ ਜਿਹਨੂੰ ਹਰਟਜ ਕਹਿ ਦਿੰਦੇ ਆ। ਦੇਖੋ ਜੀ, ਥੱਲੇ ਲਿਖਿਆ ਹੋਇਆ 50 ਹਰਟਜ ਜਿਹੜੀ ਇਹਦੀ ਫਰੀਕੁਐਂਸੀ ਆ। ਇਹਨੂੰ ਆਪਾਂ 29 ਵੋਲਟੇਜ ਦਿੱਤੇ ਹੋਏ ਆ, ਕਿਉਂਕਿ ਸਿੱਧੇ ਆਪਾਂ 220 ਨਹੀਂ ਦੇ ਸਕਦੇ, ਇਸ ਲਈ ਆਪਾਂ ਨਾ ਇਹਦੇ ਵਿੱਚ ਆਹ ਸਟੈਪ ਡਾਊਨ ਟਰਾਂਸਫਾਰਮਰ ਲਗਾਇਆ ਇਹਨੂੰ ਚਲਾਉਣ ਦੇ ਲਈ। ਦੇਖੋ ਹੁਣ ਮੈਂ ਇਹਦੀ ਮੇਨ ਸਪਲਾਈ ਕੱਟਣ ਲੱਗਾ ਤੇ ਹੁਣ ਇੱਥੇ ਦੇਖਿਓ ਕੀ ਬਣਦਾ। ਆਹ ਦੇਖੋ ਜੀ, ਹੁਣ ਜਿਹੜੀ ਆਹ ਚੀਜ਼ ਆ ਇਹ ਇਸ ਤਰ੍ਹਾਂ ਬਣ ਗਈ ਚੌਰਸ, ਯਾਨੀ ਕਿ ਇਹ ਸਕੁਏਅਰ ਵੇਵ ਇਨਵਰਟਰ ਹੁੰਦਾ ਜਿਹਦੇ ਤੇ ਜਦੋਂ ਆਪਾਂ ਪੱਖੇ ਚਲਾਉਣੇ ਆ ਹਨਾ, ਉਦੋਂ ਫਿਰ ਆਵਾਜ਼ ਦਿੰਦੇ ਆ, ਘੀਂ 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 ਦੀ ਆਵਾਜ਼ ਆਉਂਦੀ ਆ। ਉਹ ਇਸ ਜਿਹੜੀਆਂ ਆਹ ਵਾਲੀਆਂ ਹੈਗੀਆਂ ਵੇਵ 'ਚ, ਇਹਦੇ ਕਰਕੇ ਹੁੰਦੀ ਆ ਜੀ। ਹੁਣ ਇਹੀ ਕੰਮ ਮੈਂ ਕੀ ਕਰਨਾ ਕਿ ਇਨਵਰਟਰ ਜਿਹੜਾ ਹੈਗਾ ਆਪਣੇ ਕੋਲੇ, ਹੁਣ ਆਪਾਂ ਕੀ ਕੀਤਾ ਕਿ ਜਿਹੜਾ ਆਹ ਵਾਲਾ ਇਨਵਰਟਰ ਸੀਗਾ ਆਪਣਾ ਸਾਈਨ ਵੇਵ, ਇਹਦੇ ਪਿੱਛੇ ਲਗਾ ਦਿਆਂ ਪਲੱਗ ਦੇ ਵਿੱਚ। ਤੇ ਹੁਣ ਤੁਸੀਂ ਦੇਖੋ ਜੀ, ਸੇਮ ਜਿਵੇਂ ਬਿਜਲੀ ਦੀ ਆਊਟਪੁੱਟ ਹੁੰਦੀ ਆ ਉਸ ਤਰ੍ਹਾਂ ਹੈਗੀ ਆ, ਯਾਨੀ ਬਿਜਲੀ ਜਿੰਨਾ ਸ਼ੁੱਧ ਨਹੀਂ ਕਹਿ ਸਕਦੇ, ਬਹੁਤ ਹੀ ਕੁਛ ਕਹਿ ਸਕਦੇ ਵੀ 1 ਜਾਂ 2% ਫਰਕ ਹੋ ਸਕਦਾ, ਪਰ ਬਹੁਤ ਸ਼ੁੱਧ ਆਪਾਂ ਨੂੰ ਇੱਥੇ ਬਿਜਲੀ ਦੀ ਇਹ ਧਾਰਾ ਮਿਲਦੀ ਆ, ਜਿਹਦੇ ਕਰਕੇ ਕੀ ਆਪਾਂ ਨੂੰ ਬੈਨੀਫਿਟ ਮਿਲਦਾ ਕਿ ਜਿਹੜੇ ਪੱਖੇ ਵਗੈਰਾ ਉਹ ਆਵਾਜ਼ ਨਹੀਂ ਕਰਦੇ ਜੀ। ਤੇ ਇਹ ਵਾਲੇ ਜਿਹੜੇ ਇਨਵਰਟਰ ਆ ਜੀ ਸਾਈਨ ਵੇਵ, ਇਹਦੀ ਆਊਟਪੁੱਟ ਵੀ ਆਵੇ ਤਾਂ ਜਿਵੇਂ 220 ਹੀ ਮਿਲਣੀ ਆ, ਤੇ ਇਹਦੇ ਵਾਲੇ ਜਿਹੜੇ ਹੈਗੇ ਜੀ ਇਹ ਵਾਲੇ, ਇਹਦੇ ਵਿੱਚ ਜਿਹੜੀ ਆਊਟਪੁੱਟ ਵੀ ਉਹ ਵੀ ਆਪਾਂ ਨੂੰ 280 ਤੱਕ ਵੀ ਮਿਲ ਜਾਂਦੀ ਆ। ਤੇ ਜੇਕਰ ਵੀਡੀਓ ਤਾਂ ਮੇਰੀ ਵਾਹਵਾ ਮਿਹਨਤ ਲੱਗ ਗਈ, ਜੇ ਤੁਸੀਂ ਸਾਰੀ ਵੀਡੀਓ ਵੇਖੀ ਆ ਕਮੈਂਟ ਲਾਜ਼ਮੀ ਕਰਿਓ, ਤੇ ਨਾਲ ਦੀ ਨਾਲ ਹੀ ਜੇ ਤੁਸੀਂ ਸਾਡੇ ਚੈਨਲ ਤੇ ਆਏ ਹੋ ਇਹੋ ਜਿਹੀਆਂ ਨਾ ਜਾਣਕਾਰੀ ਵਾਲੀਆਂ ਵੀਡੀਓ ਵੇਖਣ ਲਈ ਤਾਂ ਤੁਸੀਂ ਸਾਨੂੰ ਫੋਲੋ ਸਬਸਕ੍ਰਾਈਬ ਲਾਜ਼ਮੀ ਕਰਿਓ ਜੀ। ਚਲੋ ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ।